ਬਾਜਵਾ ਸਾਹਿਬ ਬੜੇ ਚੁਸਤ ਲੀਡਰ ਆ, ਉਹਨੇ ਬਲੀ ਦੇਣ ਨੂੰ ਲਿਆਂਦਾ ਇਹਨੇ, ਉਹਨੇ ਬੜੇ ਤਰੀਕੇ ਨਾਲ ਫਿੱਟ ਕਰਿਆ ਇਹਨੂੰ ਉੱਥੇ ਕਿ ਇਹ ਪ੍ਰਧਾਨ ਪ੍ਰਧਾਨ ਬਣਦਾ ਫਿਰਦਾ, ਇਹਨੂੰ ਪ੍ਰਧਾਨਗੀ ਦੀ ਐਂ ਕੱਢਣੀ ਵਿੱਚੋਂ। ਜਦੋਂ ਹਰਗੇ ਦੀ ਪ੍ਰਧਾਨਗੀ ਗਈ, ਗਿੱਦੜਬਾਹੇ ਜੋਗਾ ਹੀ ਰਹਿ ਜਾਣਾ ਇਹ।
ਪਰ ਉਹ ਤਾਂ ਕਹਿੰਦੇ ਅਰਬੀ ਘੋੜੇ ਆ ਸਾਡੇ ਕੋਲੇ ਸਾਰੇ, ਖੱਚਰਾਂ ਖੁੱਚਰਾਂ ਬਾਹਰ ਤੁਰ ਗਈਆਂ।
ਓ ਯਾਰ ਦੇਖੋ, ਇਸੇ ਡਰਾਮੇਬਾਜ਼ੀ ਨੇ ਇਹਨਾਂ ਦੇ ਤਖਤੇ ਪਟਾਉਣੇ ਆ, ਇਸੇ ਡਰਾਮੇਬਾਜ਼ੀ ਨੇ ਇਹਨਾਂ ਨੂੰ ਮੂਧੇ ਮੂੰਹ ਸੁੱਟਣਾ। ਇਹੋ ਜਿਹੇ ਲੋਕ ਜਿਨ੍ਹਾਂ ਨੇ ਕਾਂਗਰਸ ਖੜੀ ਕੀਤੀ ਅੱਤਵਾਦ ਵੇਲੇ, ਉਹ ਜਿਹੜੇ ਵੋਟਾਂ ਪਾਉਣ ਨਹੀਂ ਸੀ ਕੋਈ ਨਿਕਲਦਾ, ਤੁਸੀਂ ਉਹਨਾਂ ਨੂੰ ਘਰਾਂ 'ਚ ਜਲੀਲ ਕਰਨਾ ਸ਼ੁਰੂ ਕਰਤਾ, ਤੁਸੀਂ ਪੁੱਛਿਆ ਹੀ ਨਹੀਂ ਉਹਨਾਂ ਨੂੰ। ਤੇ ਅੱਜ ਚਲੋ ਮੇਰਾ ਤਾਂ ਧੰਨਵਾਦ ਕਰਦੇ ਆ ਕਾਂਗਰਸ ਦੇ ਵਰਕਰ, ਸਰਪੰਚ, ਪਿੰਡਾਂ ਵਾਲੇ ਮੈਨੂੰ ਫੋਨ ਕਰ ਕਰ ਕਹਿੰਦੇ ਬਾਈ ਤੇਰਾ ਧੰਨਵਾਦ, ਨਾਲੇ ਖੁਸ਼ ਹੁੰਦੇ ਆ। ਮੈਂ ਕਿਹਾ ਕਿਉਂ ਧੰਨਵਾਦ ਕਾਹਤੋਂ ਕਰੀ ਜਾਂਦੇ ਆ? ਕਹਿੰਦੇ ਯਾਰ ਤੂੰ ਇਲੈਕਸ਼ਨ ਲੜ ਰਿਹਾ, ਸਾਨੂੰ ਜਿਨ੍ਹਾਂ ਨੇ ਪੁੱਛਿਆ ਨਹੀਂ ਸੀ ਨਾ, ਤੂੰ ਸਾਡੇ ਘਰਾਂ 'ਚ ਵਾੜ ਤੇ ਕਾਂਗਰਸ ਦੇ ਪ੍ਰਧਾਨ, ਕਦੇ ਕਿਹੜੇ ਸਰਪੰਚ ਦੇ ਘਰੇ, ਕਦੇ ਕਿਹੜੇ ਸਰਪੰਚ ਦੇ ਘਰੇ। ਕਹਿੰਦੇ ਸਾਨੂੰ ਤਾਂ ਉਮੀਦ ਹੀ ਨਹੀਂ ਸੀ ਵੀ ਸਾਡੇ ਘਰਾਂ 'ਚ ਵੀ ਕਾਂਗਰਸ ਦਾ ਪ੍ਰਧਾਨ ਆਊਗਾ। ਇਹ ਕਹਿੰਦੇ ਤੇਰਾ ਧੰਨਵਾਦ ਕਰਦੇ ਸੀ ਤਾਂ ਆਇਆ ਸਾਡੇ ਘਰੇ।
ਹੂੰ ਨਹੀਂ, ਉਹ ਤਾਂ ਹੁਣ ਉਹ ਹੱਥ ਦੇ ਵਿੱਚ ਰੋਟੀਆਂ ਫੜ ਫੜ ਖਾਈ ਜਾਂਦੇ ਆ, ਜਮਾ ਆਮ ਆ ਕਹਿੰਦੇ ਮੈਂ ਬਿਲਕੁਲ।
ਇੱਕ ਗੱਲ ਦੱਸੋ, ਘਰੇ ਰੋਜ਼ ਆਪਾਂ ਹੱਥ ਤੇ ਰੱਖ ਕੇ ਰੋਟੀ ਖਾਂਦੇ ਹਾਂ? ਜੇ ਤੁਸੀਂ ਘਰੇ ਡਾਈਨਿੰਗ ਟੇਬਲ ਤੇ ਬੈਠ ਕੇ ਖਾਂਦੇ ਹੋ, ਫਿਰ ਡਰਾਮਾ ਕਾਹਤੋਂ ਕਰਦੇ ਆ? ਲੋਕ ਸਮਝਦੇ ਨੇ ਤੁਹਾਡੇ ਡਰਾਮਿਆਂ ਨੂੰ। ਜੇ ਤਾਂ ਤੁਸੀਂ ਘਰ ਤੇ ਵੀ ਘਰੇ ਵੀ ਵੱਟ ਤੇ ਬਹਿ ਕੇ ਰੋਟੀ ਖਾਂਦੇ ਹੋ ਖੇਤ, ਜਾਂ ਘਰੇ ਹੱਥ ਤੇ ਰੱਖ ਕੇ ਖਾਂਦੇ ਹੋ, ਫਿਰ ਤਾਂ ਖਾ ਲਓ। ਡਰਾਮੇ ਕਾਹਤੋਂ ਯਾਰ? ਇਹ ਇਹ ਡਰਾਮੇਬਾਜ਼ੀ ਨੂੰ ਲੋਕ ਸਮਝਦੇ ਆ। ਮੇਰਾ ਵਿਚਾਰ ਆ ਜਿਹੜਾ ਬਾਬਾ ਸਰਾਭਾ ਜਿਹੜਾ ਵਿਚਾਰ ਆ, ਇਹਨਾਂ ਦਾ ਵਿਚਾਰ ਆ, ਸਾਵਰਕਰ ਵਾਲਾ ਵਿਚਾਰ ਆ। ਰੌਲੀ ਰੌਲਾ ਜਿਹੜਾ ਸਾਡਾ ਲੜਾਈ ਜਿਹੜੀ ਵਿਚਾਰ ਦੀ ਆ, ਸਿਰਫ ਵਿਚਾਰਾਂ ਦੀ ਲੜਾਈ ਆ ਸਾਡੀ। ਮੇਰੀ ਇਹਨੇ ਜ਼ਮੀਨ ਨਹੀਂ ਦੱਬੀ ਕਿ ਮੇਰੀ ਜ਼ਮੀਨ ਦੱਬ ਲਈ ਤੇ ਮੈਂ ਤੋਂ ਜ਼ਮੀਨ ਛਡਾਉਣੀ ਆ, ਮੇਰਾ ਇਹ ਰੌਲਾ ਨਹੀਂ। ਮੇਰਾ ਰੌਲਾ ਫਿਰ ਉੱਥੇ ਹੀ ਆ ਗਈ ਨਾ ਗੱਲ, ਵਿਚਾਰ ਦਾ ਰੌਲਾ ਹੈ, ਖਟਾਸ ਕੋਈ ਨਹੀਂ। ਇਹ ਤਾਂ ਆਪਣੀ ਨਫ਼ਰਤ ਵੀ ਡਿਜ਼ਰਵ ਨਹੀਂ ਕਰਦੇ ਲੋਕ। ਇੰਨੀ ਹੈਸੀਅਤ ਕਿੱਥੇ ਨਾ ਲੋਕਾਂ ਦੀ ਯਾਰ। ਚੋਰਾਂ ਦੀ ਹੈਸੀਅਤ ਇਹ ਥੋੜੀ ਹੁੰਦੀ ਆ ਕਿ ਸਰਦਾਰਾਂ ਦਾ ਮੁਕਾਬਲਾ ਕਰ ਲੈਣ, ਜਿਨ੍ਹਾਂ ਨੇ ਕਦੇ ਇੱਥੋਂ ਪੈਸੇ ਇਕੱਠੇ ਕਰ ਲਏ, ਕਦੇ ਇੱਥੋਂ ਕਰ ਲਏ, ਕਦੇ ਇੱਥੋਂ ਕਰ ਲਏ, ਇਹਦੀ ਜੇਬ ਕੱਟ ਲਈ, ਉਹਦੀ ਜੇਬ ਕੱਟ ਲਈ। ਜੇਬਾਂ ਕੱਟਣ ਵਾਲੇ ਲੋਕ ਸਰਦਾਰਾਂ ਦਾ ਮੁਕਾਬਲਾ ਥੋੜੀ ਕਰਨਗੇ, ਸਰਦਾਰਾਂ ਨਾਲ ਉਹਨਾਂ ਦਾ ਕੀ ਮੁਕਾਬਲਾ ਹੈ? ਆਪਣਾ ਇਹ ਦੇਖੋ, ਪਹਿਲਾਂ ਕਿਸੇ ਕਾਂਗਰਸ ਦੇ ਪ੍ਰਧਾਨ ਨਾਲ ਨਹੀਂ ਮੇਰਾ ਰੌਲਾ ਪਿਆ, ਕਿਉਂਕਿ ਜੇ ਬੰਦਾ ਆਪਦੇ ਸਿਧਾਂਤਾਂ ਤੇ ਖੜਾ ਹੈ ਤਾਂ ਆਪਾਂ ਉਹਦੇ ਨਾਲ ਸਹਿਮਤ ਹੁੰਨੇ ਆ। ਮੈਂ ਦੱਸਿਆ ਜਿਸ ਵੇਲੇ ਜਿਸ ਵੇਲੇ ਇਹ ਸਿੱਖਾਂ ਦੇ ਖਿਲਾਫ ਨਹੀਂ ਸੀ ਬੋਲਦੇ, ਉਦੋਂ ਤੱਕ ਮੇਰੀ ਦੋਸਤੀ ਰਹੀ ਇਹਨਾਂ ਨਾਲ। ਜਿਸ ਵੇਲੇ ਇਹ ਏਜੰਸੀਆਂ ਦੇ ਢਹੇ ਚੜ੍ਹ ਗਏ ਦੋਨੇ ਹੀ, ਏਜੰਸੀਆਂ ਦੀ ਬੋਲੀ ਬੋਲਣ ਲੱਗ ਗਏ, ਬਸ ਉਸ ਤੋਂ ਬਾਅਦ ਸਾਡਾ ਵਿਚਾਰ, ਜਦੋਂ ਵਿਚਾਰ 'ਚ ਫਰਕ ਪੈ ਗਿਆ ਤੇ
ਇਹ ਚੀਜ਼ਾਂ ਪਾਰਟੀ ਦੇ ਵਿੱਚ ਹੁੰਦੇ ਵੀ ਸਹਾਰਦੇ ਰਹੇ ਹੋ, ਕਿਉਂਕਿ ਤੁਸੀਂ ਪੰਥਕ ਇਕੱਠਾਂ ਦੇ ਉੱਪਰ ਆਮ ਜਾਂਦੇ ਆਮ ਜਾਂਦੇ ਰਹੇ ਹੋ, ਚਾਹੇ ਬਰਗਾੜੀ ਦੀ ਗੱਲ ਕਰੀਏ ਉੱਥੇ ਤੁਸੀਂ ਆਮ ਜਾਂਦੇ ਰਹੇ ਹੋ। ਪਾਰਟੀ ਦੇ ਵਿੱਚ ਹੁੰਦਿਆਂ ਇਹ ਚੀਜ਼ਾਂ ਸਹਾਰੀਆਂ?
ਮੈਂ ਉਹੀ ਤਾਂ ਕਹਿੰਦਾ, ਇੱਥੋਂ ਹੀ ਤਾਂ ਪੰਗਾ ਪਿਆ ਹੈ।
ਹੂੰ
ਮਤਲਬ ਜਦੋਂ ਅੰਮ੍ਰਿਤਪਾਲ ਸਿੰਘ ਜੀ ਸਾਡੇ ਰੋਡੇ ਪਿੰਡ ਆਉਂਦੇ ਆ, ਜਿਸ ਦਿਨ ਦਸਤਾਰਬੰਦੀ ਹੁੰਦੀ ਆ, ਉਸ ਦਿਨ ਵੀ ਆਪਾਂ ਉਸ ਸਮਾਗਮ 'ਚ ਬੈਠੇ ਸੀ, ਉਹਦਾ ਵੀ ਉਲਾਂਭਾ ਕਿ ਉੱਥੇ ਕਿਉਂ ਜਾਂਦੇ ਹੋ ਤੁਸੀਂ ਇਕੱਠਾਂ ਦੇ ਵਿੱਚ। ਹੁਣ ਬਰਗਾੜੀ ਇਹ ਜਾ ਨਹੀਂ ਸਕਦੇ, ਗੁਰੂ ਨਾਲ ਪ੍ਰੇਮ ਨਹੀਂ, ਸਰਕਾਰ 'ਚ ਰਹਿੰਦਿਆਂ ਕੁਝ ਕੀਤਾ ਨਹੀਂ। ਲੋਕ ਪੁੱਛਣਗੇ ਨਾ ਕਿ ਤੁਹਾਡੀ ਸਰਕਾਰ ਸੀ, ਤੁਸੀਂ ਐਮਐਲਏ ਸੀ, ਤੁਸੀਂ ਵਿਧਾਨ ਸਭਾ 'ਚ ਖੜੇ ਹੋ ਕੇ ਗੱਲ ਕੀਤੀ, ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਪੁੱਛਿਆ, ਉਹਨੂੰ ਕਿਹਾ? ਤਾਂ ਨਹੀਂ ਜਾ ਸਕਦੇ। ਤਕਲੀਫ ਇਹ ਸੀ ਵੀ ਕਮਲਜੀਤ ਸਿੰਘ ਬਰਾੜ ਪੰਥਕ ਸਫਾਂ 'ਚ ਵਿਚਰਦਾ, ਤੈਨੂੰ ਚੁੱਭਦਾ ਹੋ ਭਾਈ, ਦੁਨੀਆ ਨੂੰ ਨਹੀਂ ਚੁੱਭਦਾ। ਮੇਰੇ ਦੋਸਤ ਕਹਿੰਦੇ, ਆਮ ਦੁਨੀਆ ਕਹਿੰਦੀ ਕਿ ਚੰਗੀ ਗੱਲ ਆ, ਸਾਨੂੰ ਸਾਰਿਆਂ ਨੂੰ ਜਾਣਾ ਚਾਹੀਦਾ, ਸਾਰੀਆਂ ਸਿਆਸੀ ਧਿਰਾਂ ਨੂੰ ਇੱਕ ਥਾਂ ਇਕੱਠੇ ਹੋਣਾ ਚਾਹੀਦਾ।
ਹੂੰ
ਹੁਣ ਵੀ ਜੇ ਮੈਂ ਕਹਿੰਦਾ ਵੀ ਹੁਣ ਵੀ ਜੇ ਮੰਨ ਲਓ ਕਿਸਾਨਾਂ ਦੀ ਗੱਲ ਸੀ, ਸਾਡੇ ਕਿਸਾਨ ਕੁੱਟੇ ਆ ਨਾ, ਬੋਰੀਆਂ 'ਚ ਪਾਪਾ ਕੁੱਟਿਆ ਨਾ ਗੁਆਂਢੀ ਸੂਬੇ ਦੇ ਨੇ, ਤੇ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਬੈਠਦੀਆਂ, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਹੋਰ ਸਾਰੇ ਬੀਐਸਪੀ ਜਿੰਨੇ ਸੀਪੀਆਈ, ਸੀਪੀਐਮ, ਸਾਰੇ ਬੰਦੇ ਇਕੱਠੇ ਹੋ ਕੇ ਤੇ ਵਿਚਾਰ ਕਰਦੇ ਵੀ ਅਸੀਂ ਇਹਨਾਂ ਦੀ ਲੜਾਈ ਲੜਨੀ ਕਿਵੇਂ ਆ।
ਬਿਲਕੁਲ, ਹੂੰ